9 ਤਰੀਕ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੀਮ ਕਮੇਟੀ ਮੀਟਿੰਗ ਅੱਜ ਯਾਨੀ ਕਿ 12 ਤਰੀਕ ਨੂੰ ਹੋਣ ਜਾ ਰਹੀ ਹੈ ਔਰ ਇਸ ਮੀਟਿੰਗ ਦੇ ਵਿੱਚ ਮੁੱਖ ਮਜ਼ਮੂਨ ਕੀ ਹੋਣਗੇ? ਹਾਲਾਂਕਿ ਮੁੱਖ ਮੁੱਦੇ ਜਿਹੜੇ ਹੁੰਦੇ ਨੇ ਉਹ ਜ਼ਿਆਦਾ ਗੰਭੀਰ ਨਹੀਂ ਪ੍ਰਤੀਤ ਹੁੰਦੇ, ਜਿਹੜੇ ਫੁਟਕਲ ਮੁੱਦੇ ਹੁੰਦੇ ਨੇ ਉਹਨਾਂ ਦੇ ਵਿੱਚ ਕਈ ਵਾਰੀ ਬਹੁਤ ਕੁਝ ਵੇਖਣ ਨੂੰ ਮਿਲ ਜਾਂਦਾ। ਪਰ ਅੱਜ ਕਿਹੜੇ ਵਿਸ਼ੇਸ਼ ਮੁੱਦੇ ਹੋਣਗੇ, ਕਿਹੜੇ ਵੱਡੇ ਮੁੱਦੇ ਹੋਣਗੇ, ਇਹਨਾਂ ਦੇ ਉੱਤੇ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਕੀ ਕੁਝ ਅੱਜ ਇਸ ਅੰਤਰੀਮ ਕਮੇਟੀ ਦੀ ਮੀਟਿੰਗ ਦੇ ਵਿੱਚ ਹੋ ਸਕਦਾ ਹੈ? ਖਦਸ਼ੇ ਬਹੁਤ ਜ਼ਿਆਦਾ ਜਤਾਏ ਜਾ ਰਹੇ ਆ, ਪਰ ਇਹਦੇ ਦਰਮਿਆਨ ਖਦਸ਼ਿਆਂ ਦੇ ਉੱਤੇ ਕੀ ਕੋਈ ਮੋਹਰ ਲੱਗੇਗੀ ਜਾਂ ਫਿਰ ਆਲ ਆਫ ਅ ਸਡਨ ਕੁਝ ਹੋਰ ਹੀ ਵਾਪਰ ਜਾਵੇਗਾ, ਇਹਦੀਆਂ ਚਰਚਾਵਾਂ ਲਗਾਤਾਰ ਬਰਕਰਾਰ ਨੇ। ਖਾਸ ਤੌਰ ਦੇ ਉੱਤੇ 9 ਜੂਨ ਤੋਂ ਬਾਅਦ ਇਹ ਚਰਚਾਵਾਂ ਲਗਾਤਾਰ ਨਿਰੰਤਰ ਚੱਲ ਰਹੀਆਂ ਨੇ ਕਿ ਆਖਿਰ ਹੋਣ ਕੀ ਵਾਲਾ ਹੈ, ਕਿਉਂਕਿ ਇਹਦੇ ਵਿੱਚ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਇਸ ਵਕਫੇ ਦੇ ਵਿੱਚ ਜਿਹੜਾ 9 ਜੂਨ ਤੋਂ ਲੈ ਕੇ 12 ਜੂਨ ਤੱਕ ਦਾ ਵਕਫਾ ਆ, ਉਹਦੇ ਵਿੱਚ ਇੱਕ ਮੀਟਿੰਗ ਹੋ ਚੁੱਕੀ ਹੈ ਬਾਬਾ ਹਰਨਾਮ ਸਿੰਘ ਖਾਲਸਾ ਦੇ ਨਾਲ, ਔਰ ਉਸ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੋਈਆਂ, ਸੰਭਾਵੀ ਤੌਰ ਦੇ ਉੱਤੇ ਵੀ ਤੇ ਜ਼ਾਹਿਰ ਤੌਰ ਦੇ ਉੱਤੇ ਵੀ। ਜੋ ਬਾਬਾ ਹਰਨਾਮ ਸਿੰਘ ਖਾਲਸਾ ਨੇ ਦੱਸਿਆ, ਜੇ ਉਹਨੂੰ ਵੀ ਧਿਆਨ ਦਈਏ ਤੇ ਸੰਭਾਵਨਾਵਾਂ ਜਿਹੜੀਆਂ ਜਤਾਈਆਂ ਜਾ ਰਹੀਆਂ, ਜੇ ਉਹਨਾਂ ਨੂੰ ਵੀ ਧਿਆਨ 'ਚ ਰੱਖੀਏ ਤਾਂ ਬਹੁਤ ਕੁਝ ਉਸ ਮੀਟਿੰਗ ਦਾ ਸਿੱਟਾ ਜਿਹੜਾ ਨਿਕਲ ਸਕਦਾ ਆ, ਬੜੇ ਸਿੱਟੇ ਨਿਕਲ ਸਕਦੇ ਨੇ। ਉਸ ਆਧਾਰ ਦੇ ਉੱਤੇ ਕੁਝ ਵਿਸ਼ੇਸ਼ ਗੱਲਾਂ ਜਿਹੜੀਆਂ ਨੇ ਉਹ ਬੁੱਧੀਜੀਵੀ ਵਿਚਾਰ ਰਹੇ ਨੇ, ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਕਿ ਅੱਜ ਦੇ ਮੁੱਖ ਮੁੱਦੇ ਕੀ ਹੋ ਸਕਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਅੰਤਰੀਮ ਕਮੇਟੀ ਦੀ ਮੀਟਿੰਗ ਕੁਝ ਵੱਡੇ ਫੈਸਲੇ ਕਰ ਸਕਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਅੱਜ ਤਖਤ ਸਾਹਿਬਾਨਾਂ ਦੇ ਵਿੱਚ ਨਿਯੁਕਤੀ ਵਾਸਤੇ ਕਮੇਟੀ ਦਾ ਗਠਨ ਕੀਤਾ ਜਾ ਸਕਦਾ ਹੈ ਕਿ ਇੱਕ ਕਮੇਟੀ ਗਠਿਤ ਕੀਤੀ ਜਾ ਸਕਦੀ ਹੈ ਜਿਹੜੀ ਤਖਤ ਸਾਹਿਬਾਨਾਂ ਦੇ ਵਿੱਚ ਨਿਯੁਕਤੀ ਦੀ ਦੇਖ ਰੇਖ ਕਰੇ, ਸੇਵਾ ਮੁਕਤੀ ਦੀ ਦੇਖ ਰੇਖ ਕਰੇ। ਜਥੇਦਾਰਾਂ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਨੂੰ ਲੈ ਕੇ ਨਿਯਮਾਂ ਬਾਰੇ ਵਿਚਾਰ ਹੋ ਸਕਦਾ ਆ। ਇਹ ਜਿਹੜਾ ਟੌਪਿਕ ਹੈ ਆਪਣੇ ਆਪ 'ਚ ਬੜਾ ਜ਼ਰੂਰੀ ਔਰ ਵਿਸ਼ੇਸ਼ ਟੌਪਿਕ ਹੈਗਾ। ਹਾਲਾਂਕਿ ਇਸ ਗੱਲ ਦੀ ਲੋੜ ਜਿਹੜੀ ਹੈ, ਇਸ ਮੁੱਦੇ ਦੀ ਲੋੜ ਜਿਹੜੀ ਹੈ ਉਹ ਤਖਤਾਂ ਨੂੰ ਔਰ ਖਾਸ ਤੌਰ ਦੇ ਉੱਤੇ SGPC, ਖਾਸ ਤੌਰ ਤੇ ਪੰਥ ਨੂੰ ਇਨਫੈਕਟ ਕਾਫੀ ਦੇਰ ਤੋਂ ਹੈ ਕਿ ਇੱਕ ਸੈਟ ਆਫ ਰੂਲਸ ਹੋਣਾ ਚਾਹੀਦਾ ਆ, ਇੱਕ ਕੰਡਕਸ਼ਨ ਹੋਣੀ ਚਾਹੀਦੀ ਹੈ ਕਿ ਕਿਸ ਆਧਾਰ ਦੇ ਉੱਤੇ ਜਥੇਦਾਰ ਨਿਯੁਕਤ ਕੀਤੇ ਜਾਣ, ਕਿਸ ਆਧਾਰ ਤੇ ਜਥੇਦਾਰ ਸੇਵਾ ਮੁਕਤ ਕੀਤੇ ਜਾਣ, ਕੀ ਆਧਾਰ ਹੋਣਾ ਚਾਹੀਦਾ, ਕੀ ਟੈਨਿਓਰ ਹੋਣਾ ਚਾਹੀਦਾ ਆ। ਜੇ ਇੱਕ ਸਰਟਨ ਸੈਟ ਆਫ ਰੂਲਸ ਦੇ ਵਿੱਚ ਅਸੀਂ ਚੱਲ ਹੀ ਰਹੇ ਹਾਂ, ਜੇ ਅਸੀਂ ਪੁਰਾਤਨ ਰਵਾਇਤਾਂ ਨੂੰ ਇਗਨੋਰ ਕਰਕੇ ਤੇ ਇੱਕ ਨਵੇਂ ਤਰੀਕੇ ਨਾਲ ਚੱਲ ਹੀ ਰਹੇ ਹਾਂ, ਤੇ ਇੱਕ ਸਰਟਨ ਜੁਰਿਸਡਿਕਸ਼ਨ ਵੀ ਆ ਜਾਣੀ ਚਾਹੀਦੀ ਹੈ, ਇਹ ਵੀ ਇਹਦੀ ਲੋੜ ਮਹਿਸੂਸ ਹੋ ਰਹੀ ਹੈ। ਤੇ ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਬਿਆਨ ਬਹੁਤ ਦਿੱਤੇ ਗਏ ਨੇ ਕਿ ਜਲਦ ਹੀ ਇੱਕ ਖਰੜਾ ਤਿਆਰ ਹੋਵੇਗਾ। ਕਈ ਲੋਕ ਕਹਿੰਦੇ ਆ ਕਿ ਖਰੜਾ ਤਿਆਰ ਹੋ ਚੁੱਕਿਆ, ਕਈ ਕਹਿੰਦੇ ਕਿ ਵਿਦੇਸ਼ੀ ਧਰਤੀ ਦੇ ਉੱਤੇ ਕਈ ਬੁੱਧੀਜੀਵੀਆਂ ਨੇ ਖਰੜੇ ਤਿਆਰ ਕਰਕੇ ਦਿੱਤੇ ਹੈ, ਪਰ ਤਾਂ ਵੀ ਉਹ ਸੈਟ ਆਫ ਕੰਡਕਸ਼ਨ ਜਿਹੜਾ ਹੈ ਉਹ ਅਜੇ ਵੀ ਐਬਸੈਂਟ ਹੈ। ਉਹਨੂੰ ਬਣਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹਦੇ ਵਿੱਚ ਰੁੱਝੇ ਹੋਏ ਨੇ ਬੁੱਧੀਜੀਵੀ, ਔਰ ਅੱਜ ਸੰਭਾਵਨਾ ਆ ਕਿ ਕੁਝ ਰੂਲਸ ਜਿਹੜੇ ਨੇ ਉਹਨਾਂ ਨੂੰ ਪੈਨ ਡਾਊਨ ਕੀਤਾ ਜਾ ਸਕਦਾ ਜਾਂ ਫਿਰ ਇੱਕ ਕੰਡਕਸ਼ਨ ਜਿਹੜੀ ਆ ਉਹ ਤਿਆਰ ਕੀਤੀ ਜਾ ਸਕਦੀ ਹੈ। ਇਹਦੇ ਉੱਤੇ ਵਿਚਾਰ ਐਟਲੀਸਟ ਹੋ ਸਕਦਾ ਆ, ਇਹ ਵੀ ਕਿਤੇ ਨਾ ਕਿਤੇ ਸੰਭਾਵਨਾ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ।
ਇਸ ਦੇ ਨਾਲ ਨਾਲ ਇਹ ਵੀ ਖਦਸ਼ਾ ਹੈ, ਇਹ ਵੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਕਾਰਜਕਾਰੀ ਚਾਰਜ ਤੋਂ ਮੁਕਤ ਕੀਤਾ ਜਾ ਸਕਦਾ ਹੈ। ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਉਹਨਾਂ ਦੇ ਕਾਰਜਕਾਰੀ ਚਾਰਜ ਤੋਂ ਸੇਵਾ ਮੁਕਤ ਕਰਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੱਕ ਮਹਿਦੂਦ ਕੀਤਾ ਜਾ ਸਕਦਾ ਆ। ਔਰ ਇਹ ਵੀ ਦੱਸ ਦਈਏ ਕਿ ਇੱਕ ਅਹੁਦਾ ਇੱਕ ਵਿਅਕਤੀ ਵਾਲੀ ਸ਼ਰਤ ਰੱਖੀ ਸੀ ਹਰਜਿੰਦਰ ਸਿੰਘ ਧਾਮੀ ਨੇ। ਸ਼ਰਤ ਉਦੋਂ ਰੱਖੀ ਸੀ ਜਦੋਂ ਹਰਜਿੰਦਰ ਸਿੰਘ ਧਾਮੀ ਆਪਣੇ ਘਰ ਚਲ ਗਏ ਸੀ ਔਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਮਨਾਉਣ ਵਾਸਤੇ ਉਹਨਾਂ ਦੇ ਘਰ ਤੱਕ ਜਾਂਦੇ ਨੇ, ਤੇ ਉਦੋਂ ਸੂਤਰਾਂ ਮੁਤਾਬਕ ਇੱਕ ਸ਼ਰਤ ਰੱਖੀ ਸੀ ਹਰਜਿੰਦਰ ਸਿੰਘ ਧਾਮੀ ਨੇ ਔਰ ਕਿਹਾ ਜਾ ਰਿਹਾ ਹੈ ਕਿ ਸੰਭਾਵੀ ਤੌਰ ਤੇ ਉਸ ਸ਼ਰਤ ਨੂੰ ਮਨਾ ਲਿਆ ਗਿਆ ਹੋਵੇ ਜਾਂ ਅੱਜ ਮਨਾ ਲਿਆ ਜਾਵੇ। ਹੁਣ ਵੇਖਣ ਦੀ ਗੱਲ ਹੈ ਕਿ ਅੱਜ ਹੋਵੇਗਾ ਕੀ। ਇਹ ਸਾਰੀਆਂ ਸੰਭਾਵਨਾਵਾਂ ਜਿਹੜੀਆਂ ਨੇ ਉਹ ਜਤਾਈਆਂ ਜਾ ਰਹੀਆਂ ਨੇ ਕਿ ਹੋ ਸਕਦਾ ਕਿ ਅੱਜ ਦੀ meeting ਦੇ ਵਿੱਚ ਇਹਨਾਂ ਸੰਭਾਵਨਾਵਾਂ ਦੇ ਉੱਤੇ ਮੋਹਰ ਲੱਗ ਜਾਵੇ, ਅੱਜ ਦੀ meeting ਦੇ ਵਿੱਚ ਇਹਨਾਂ ਸੰਭਾਵਨਾਵਾਂ ਨੂੰ ਵਿਚਾਰਿਆ ਜਾਵੇ ਜਾਂ ਫਿਰ ਇਹਦੇ ਉੱਤੇ ਕੋਈ ਵੱਡਾ ਫੈਸਲਾ ਸੁਣਾ ਦਿੱਤਾ ਜਾਵੇ। ਹੁਣ ਸਵਾਲ ਇਹ ਹੈ ਕਿ ਜੇ ਕੁਲਦੀਪ ਸਿੰਘ ਗੜਗੱਜ ਵਾਲੇ ਫੈਸਲੇ ਦੇ ਉੱਤੇ ਮੋਹਰ ਲੱਗਦੀ ਹੈ ਜਾਂ ਸੰਭਾਵਨਾ ਤੇ ਮੋਹਰ ਲੱਗਦੀ ਹੈ, ਤੇ ਉਸ ਤੋਂ ਬਾਅਦ ਅਗਲਾ ਕਦਮ ਕੀ ਹੋਵੇਗਾ? ਖੈਰ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।